ਟੀਵੀ ਦੀ ਫੇਮਸ ਅਦਾਕਾਰਾ ਨੀਆ ਸ਼ਰਮਾ ਆਪਣੀ ਸਟਾਈਲ, ਬੋਲਡ ਲੁੱਕ ਅਤੇ ਅਨੋਖੇ ਅੰਦਾਜ਼ ਲਈ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ, ਪਰ ਇਸ ਵਾਰ ਨੀਆ ਸ਼ਰਮਾ ਆਪਣੇ ਅੱਗ ਨਾਲ ਖੇਡਣ ਵਾਲੇ ਸਟੰਟ ਨੂੰ ਲੈ ਕੇ ਸੁਰਖੀਆਂ ਦੇ ਵਿੱਚ। ਹਾਲ ਹੀ ਦੇ ਵਿੱਚ ਨੀਆ ਨੇ ਸੋਸ਼ਲ ਮੀਡੀਆ ਤੇ ਆਪਣੇ ਇੱਕ ਐਡਵੈਂਚਰਸ ਟ੍ਰਿਪ ਦੀਆਂ ਕੁਝ ਵੀਡੀਓਜ਼ ਅਤੇ ਤਸਵੀਰਾਂ ਸ਼ੇਅਰ ਕੀਤੀਆਂ ਨੇ, ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦੇ ਫੈਨਸ ਤੇ ਦਿਲਾਂ ਦੀ ਧੜਕਣ ਵੱਧ ਗਈ ਹੈ। ਇਹਨਾਂ ਵੀਡੀਓਜ਼ ਦੇ ਵਿੱਚ ਨੀਆ ਸ਼ਰਮਾ ਅੱਗ ਦੇ ਨਾਲ ਖੇਡਦੀ ਨਜ਼ਰ ਆ ਰਹੀ ਹੈ ਤੇ ਯਕੀਨ ਕਰੋ, ਇਹ ਸੀਨ ਓਨਾ ਹੀ ਖਤਰਨਾਕ ਹੈ ਜਿੰਨਾ ਕੁ ਰੋਮਾਂਚਕ ਦਿਖ ਰਿਹਾ। ਨੀਆ ਸ਼ਰਮਾ ਦਾ ਇਹ ਵੀਡੀਓਜ਼ ਉਹਨਾਂ ਦੇ ਫੈਨਸ ਦੇ ਲਈ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਵੀਡੀਓਜ਼ ਦੇ ਵਿੱਚ ਨੀਆ ਸ਼ਰਮਾ ਅੱਗ ਦੇ ਨਾਲ ਖੇਡ ਰਹੀ ਹੈ ਤੇ ਆਪਣੇ ਸਟੰਟ 'ਚ ਪੂਰੀ ਤਰ੍ਹਾਂ ਮਸਤ ਦਿਖਾਈ ਦੇ ਰਹੀ ਹੈ। ਇੰਜ ਜਾਪਦਾ ਹੈ ਕਿ ਜਿਵੇਂ ਉਹ ਅੱਗ ਨੂੰ ਆਪਣਾ ਦੋਸਤ ਸਮਝ ਰਹੀ ਹੋਵੇ। ਨੀਆ ਸ਼ਰਮਾ ਦਾ ਇਹ ਵੀਡੀਓ ਉਹਨਾਂ ਦੇ ਫੈਨਸ ਦੇ ਲਈ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਹੁਣ ਉਹਨਾਂ ਦੇ ਫੈਨਸ ਇਸ ਵੀਡੀਓ ਨੂੰ ਲੈ ਕੇ ਕਾਫੀ ਜ਼ਿਆਦਾ ਹੈਰਾਨੀ ਵੀ ਜਤਾ ਰਹੇ ਨੇ। ਦੱਸ ਦਈਏ ਕਿ ਨੀਆ ਨੇ ਇੱਕ ਮਜ਼ਾਕੀਆ ਕੈਪਸ਼ਨ ਵੀ ਲਿਖਿਆ, ਅੱਗ ਦੇ ਨਾਲ ਖੇਡਣਾ ਥੋੜਾ ਕੈਜੂਅਲ ਹੈ, ਪਰ ਹਰ ਵਾਰ ਟ੍ਰਿਪ ਤੇ ਸੱਟ ਲੱਗਣੀ ਜ਼ਰੂਰੀ ਹੁੰਦੀ ਹੈ। ਦੱਸ ਦਈਏ ਕਿ ਸਟੰਟ ਤੋਂ ਬਾਅਦ ਖਬਰਾਂ ਆ ਰਹੀਆਂ ਕਿ ਆ ਰਹੀਆਂ ਨੇ ਕਿ ਨੀਆ ਸ਼ਰਮਾ ਨੂੰ ਸੱਟ ਵੀ ਲੱਗੀ ਹੈ।